ਹੈਲੋ ਦੋਸਤੋ, ਫਿਰ ਤੋਂ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ ਅੱਜ ਆਪਾਂ ਢਾਈ ਇੰਚ ਚੌੜੀ ਮੋਹਰੀ ਤਿਆਰ ਕਰਾਂਗੇ। ਇਹਦੇ ਸਾਈਡਾਂ ਦੇ ਉੱਪਰ ਆਪਾਂ ਸਿੰਗਲ ਲਹਿਰ ਬਣਾਈਏ ਤੇ ਸੈਂਟਰ ਦੇ ਵਿੱਚ ਇੱਕ ਸਿੱਧੀ ਸਿਲਾਈ ਲਾਈਏ। ਹੁਣ ਦੋਸਤੋ ਆਪਾਂ ਦੋ ਦੋ ਇੰਚ ਦੇ ਗੈਪ ਦੇ ਨਾਲ ਨਿਸ਼ਾਨ ਲਾਵਾਂਗੇ। ਇਸ ਤਰ੍ਹਾਂ ਸਾਰੇ ਨਿਸ਼ਾਨ ਆਪਾਂ ਦੋ ਦੋ ਇੰਚ ਦੇ ਗੈਪ ਦੇ ਨਾਲ ਲਾਵਾਂਗੇ। ਉੱਪਰ ਵੀ ਦੋਸਤੋ ਆਪਾਂ ਸੇਮ ਨਿਸ਼ਾਨ ਦੋ ਇੰਚ ਦੇ ਗੈਪ ਦੇ ਨਾਲ ਲਾ ਲਵਾਂਗੇ। ਹੁਣ ਦੋਸਤੋ ਇਸ ਤਰ੍ਹਾਂ ਆਪਾਂ ਸੈਂਟਰ ਵਿੱਚ ਮਾਰਕਾਂ ਨੂੰ ਆਪਾਂ ਸਿੱਧੀ ਸਿਲਾਈ ਲਾ ਕੇ ਮਿਲਾ ਲਵਾਂਗੇ। ਇਸ ਤਰ੍ਹਾਂ ਦੋਸਤੋ ਆਪਾਂ ਸਾਰੇ ਸਿੱਧੀ ਸਿਲਾਈ ਲਾਵਾਂਗੇ ਸੈਂਟਰ ਦੇ ਵਿਚਕਾਰ। ਹੁਣ ਦੋਸਤੋ ਇਸ ਤਰ੍ਹਾਂ ਆਪਾਂ ਲਹਿਰ ਬਣਾਉਂਦੇ ਹੋਏ ਮਾਰਕਾਂ ਨੂੰ ਇਸ ਤਰ੍ਹਾਂ ਆਪਾਂ ਟ੍ਰਾਇੰਗਲ ਦੀ ਸ਼ੇਪ ਦੇ ਵਿੱਚ ਮਿਲਾਵਾਂਗੇ। ਇਸ ਤਰ੍ਹਾਂ ਦੋਸਤੋ ਆਪਾਂ ਲਹਿਰ ਬਣਾ ਲਵਾਂਗੇ। ਦੂਸਰੀ ਸਾਈਡ ਵੀ ਦੋਸਤੋ ਆਪਾਂ ਸੇਮ ਹੀ ਲਹਿਰ ਬਣਾ ਲਵਾਂਗੇ। ਹੁਣ ਦੋਸਤੋ ਇਸ ਦੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਆਪਾਂ ਹਾਰਟ ਦੀ ਸ਼ੇਪ ਡਰਾ ਕਰ ਲਵਾਂਗੇ। ਦੋਨੋਂ ਸਾਈਡ ਦੋਸਤੋ ਆਪਾਂ ਹਾਰਟ ਦੀ ਸ਼ੇਪ ਡਰਾ ਕਰ ਲਵਾਂਗੇ ਤੇ ਇਸ ਦੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਆਪਾਂ ਤਿੰਨ ਤਿੰਨ ਸਿਲਾਈ ਲਾਵਾਂਗੇ। ਹੁਣ ਦੋਸਤੋ ਸਿਲਾਈ ਮਸ਼ੀਨ ਦੇ ਨਾਲ ਇਸ ਨੂੰ ਆਪਾਂ ਕੰਪਲੀਟ ਬਣਾ ਲਵਾਂਗੇ। ਇਸ ਦੇ ਉੱਪਰ ਉੱਪਰ ਸਿਲਾਈ ਲਾਉਂਦੇ ਹੋਏ ਇਸ ਨੂੰ ਦੋਸਤੋ ਬਣਾ ਲਵਾਂਗੇ। ਦੋਸਤੋ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਤੇ ਮੇਰੇ ਚੈਨਲ GuriFashion ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤੇ ਘੰਟੀ ਵਾਲਾ ਬਟਨ ਦਬਾ ਕੇ ਨੋਟੀਫਿਕੇਸ਼ਨ ਆਲ ਸਿਲੈਕਟ ਕਰੋ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇਸ ਤਰ੍ਹਾਂ ਦੋਸਤੋ ਹੁਣ ਆਪਾਂ ਤਿੰਨ ਤਿੰਨ ਸਿਲਾਈਆਂ ਵੀ ਸੈਂਟਰ ਦੇ ਵਿੱਚ ਲਗਾ ਲਵਾਂਗੇ। ਇਸ ਦੇ ਨਾਲ ਦੋਸਤੋ ਆਪਣਾ ਬਹੁਤ ਹੀ ਖੂਬਸੂਰਤ ਮੋਹਰੀ ਦਾ ਡਿਜ਼ਾਈਨ ਬਣੇਗਾ। ਹੁਣ ਦੋਸਤੋ ਇਸ ਕਾਰਨਰ ਤੇ ਵੀ ਆਪਾਂ ਇਸ ਤਰ੍ਹਾਂ ਤਿੰਨ ਤਿੰਨ ਸਿਲਾਈਆਂ ਲਾ ਕੇ ਇਸ ਨੂੰ ਵੀ ਭਰ ਲਵਾਂਗੇ। ਇਸ ਦੇ ਨਾਲ ਦੋਸਤੋ ਆਪਣਾ ਡਿਜ਼ਾਈਨ ਭਰਮਾ ਵੀ ਲੱਗੇਗਾ ਤੇ ਖੂਬਸੂਰਤ ਵੀ ਲੱਗੇਗਾ। ਦੋਨੋਂ ਸਾਈਡ ਦੋਸਤੋ ਇਸ ਤਰ੍ਹਾਂ ਹੀ ਆਪਾਂ ਤਿੰਨ ਤਿੰਨ ਸਿਲਾਈਆਂ ਲਾ ਕੇ ਇਸ ਨੂੰ ਕੰਪਲੀਟ ਤਿਆਰ ਕਰ ਲਵਾਂਗੇ। ਦੂਸਰੀ ਸਾਈਡ ਵੀ ਦੋਸਤੋ ਆਪਾਂ ਸੇਮ ਹੀ ਤਿੰਨ ਤਿੰਨ ਸਿਲਾਈਆਂ ਲਾ ਕੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਾ ਲਵਾਂਗੇ। ਦੋਸਤੋ ਸਾਰੀ ਆਪਾਂ ਸੇਮ ਮੂਹਰੀ ਤਿਆਰ ਕਰ ਲਵਾਂਗੇ। ਦੋਸਤੋ ਬਹੁਤ ਹੀ ਖੂਬਸੂਰਤ ਮੂਹਰੀ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਹੈ। ਦੋਸਤੋ ਵੀਡੀਓ ਵਧੀਆ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। Thanks for.